ਦੋਸਤੋ, ਤੁਹਾਨੂੰ ਆਪਾਂ ਆਹ ਨਾ ਦਿਖਾਉਣੇ ਆ ਵੀ ਜਿਹੜੀ ਕਣਕ ਨਾ ਜ਼ੀਰੋ ਡਰਿਲ ਨਾਲ ਬੀਜੀ ਵੀ ਸੀ, ਤੇ ਚਾਹੇ ਜ਼ੀਰੋ ਡਰਿਲ ਹੋਵੇ, ਚਾਹੇ ਸੁਪਰ ਸੀਡਰ ਹੋਵੇ, ਯਾਰ ਐਡਾ ਵਧੀਆ ਮੇਰੇ ਹਿਸਾਬ ਨਾਲ ਕੰਮ ਹੈ ਨਹੀਂਗਾ। ਕਿਉਂ ਆਏਂ ਆ, ਪਰਾਲੀ ਨੂੰ ਤਾਂ ਅੱਗ ਤਕਰੀਬਨ ਲਾਈ ਜਾਂਦੇ ਆ। ਜੇ ਤਾਂ ਉਹਦੀ ਆ ਵੀ ਜਿਹਨੇ ਪਰਾਲੀ ਨੂੰ ਅੱਗ ਜਮੇ ਨਹੀਂ ਲਾਉਣੀ, ਤੇ ਜਿਹੜੇ ਨੇ ਅੱਗ ਵੀ ਲਾਉਣੀ ਆ ਪਰਾਲੀ ਨੂੰ ਤੇ ਵਿੱਚ ਕਚਲ ਵਚਲੇ ਜੇ ਕੰਮ, ਉਹ ਯਾਰ ਜਾਣੀ ਕਿ ਘਾਟਾ ਹੀ ਦਿੰਦੇ ਹੈਗੇ, ਕੋਈ ਏਡੇ ਬਾਹਲੀ ਵਧੀਆ ਗੱਲ ਨਹੀਂ।
ਕਿਤੇ ਕਿਤੇ
ਆਹ ਤੁਹਾਨੂੰ ਦਿਖਾਉਣੇ ਆ ਯਾਰ, ਕਣਕ ਨਾ ਜਾਣੀ ਕਿ ਬੀਜ ਤਾਂ ਦਿੱਤੀ, ਪਰ ਉਵੇਂ ਹੈ ਨਹੀਂ ਗੀ ਯਾਰ, ਉਹ ਗੱਲ ਬਣੀ ਨਹੀਂ ਗੀ।
ਤਾਂ ਹੀ।
ਤੇ ਆਹ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ ਤੇ ਵੀ ਕੀ ਸਿਸਟਮ ਆ, ਤੇ ਇਹ ਰਲ ਜੂ ਕਿ ਨਹੀਂ ਰਲਣੀ, ਤੇ ਇਹ ਤੁਸੀਂ ਦੱਸਿਓ ਗੌਰ ਨਾਲ। ਤੇ ਤੁਹਾਨੂੰ ਆਹ ਸਾਰੀ ਕਣਕ ਦਿਖਾਈ ਆ ਵੀ।
ਤੇ ਕਾਹਲ ਜਿਹੜਾ ਕੰਮ ਕਾਹਲ ਵਾਲਾ ਦਿੰਦਾ ਦੁੱਖ ਹੀ ਆ। ਤੂੰ ਤਾਰੇ ਜਿਹੜੇ ਹਿਸਾਬ ਨਾਲ ਹੁਣ ਦਿਨ ਲੱਗੀ ਜਾਂਦੇ ਆ, ਜਿਹੜੇ ਹਿਸਾਬ ਨਾਲ ਦਿਨ ਚੱਲਦੇ ਆ, ਲੈ ਤੇ ਤੂੰ ਜਿੱਦੇ ਝੋਨਾ ਵੱਢਿਆ ਉਹਦੇ ਰੌਣੀ ਕਰਕੇ ਬੀਜ ਦਿੰਦਾ ਤੇ ਅੱਜ ਨੂੰ ਫੇਰ ਵੀ ਵੱਤ ਆ ਜਾਂਦੀ। ਅੱਜ ਨੂੰ ਕਣਕ ਫੇਰ ਵੀ ਉੱਗਣ ਦੇ ਦੁਆਲੇ ਹੁੰਦੀ। ਤੇ ਇੱਕ ਸਿਰਫ ਆਪਾਂ ਜਦੋਂ ਗਵਾਂਢੀ ਬੀਜ ਦਿੰਦਾ ਤੇ ਆਪਾਂ ਨੂੰ ਕਾਹਲ ਹੋ ਜਾਂਦੀ ਆ, ਯਾਰ ਫਲਾਨੇ ਨੇ ਬੀਜਤੀ, ਤੇ ਉਹ ਭੱਲਿਆਂ ਦੇ ਵੇਖ ਲਾ, ਉਹ ਵਾਹ ਕੇ ਬੀਜੀ ਆ ਹੁਣ, ਤੇ ਉਰਲੇ ਪਾਸੇ ਕਣਕ ਉਹ ਨਿਕਲ ਆਈ।
ਉਹਨੂੰ ਮਾਈ ਨੂੰ ਸਾਰਾ ਪਿੰਡ ਗਾਲਾਂ ਕੱਢਦੇ ਆ, ਉਹਨੂੰ ਐਂ ਨਹੀਂ ਕਹਿੰਦੇ ਵੀ ਹਾਂ ਵਧੀਆ ਕੰਮ ਹੈ।
ਤੇ ਪੂਰਾ ਵਧੀਆ ਸਿਰੇ ਦਾ ਉਹ ਕਰੀ ਬੈਠਾ ਕੰਮ ਉਹ। ਤੇ ਕਣਕ ਤੂੰ ਵੇਖ ਲਈ, ਉਹ ਇਹਨਾਂ ਨਾਲੋਂ ਵੱਧ ਫਰੂਗੀ। ਹਾਂ, ਤੇ ਦੋਸਤੋ, ਗੱਲ ਇਹ ਆ ਵੀ ਆਹ ਤੁਹਾਨੂੰ ਆਪਾਂ ਜਿਹੜਾ ਦਿਖਾਉਣੇ ਆ ਨਾ, ਇਹ ਠੀਕ ਆ, ਜਦੋਂ ਪਹਿਲਾਂ ਇੱਕ ਬਜ਼ੁਰਗਾਂ ਕੋਲੇ ਇੱਕ ਹਲ ਹੁੰਦਾ ਸੀ, ਉਹ ਵੀ ਵਾਹ ਕੇ ਅਲੱਦਮੇ ਨਾਲ ਹੋਰ ਸੁਹਾਗੇ ਮਾਰ ਕੇ ਤੇ ਸਾਰਾ ਕੁਝ ਕਰਕੇ ਫੇਰ ਉਹ ਬੀਜਦੇ ਸੀ। ਤੇ ਯਾਰ ਕਾਹਲ ਦਾ ਕੰਮ ਇਹੋ ਜਿਹਾ, ਹੁਣ ਟਰੈਕਟਰ ਆਪਣੇ ਕੋਲੇ ਕਿੱਡੇ ਕਿੱਡੇ ਟਰੈਕਟਰ ਆ ਗਏ, 4x4। ਤੇ ਵੇਖੋ ਗੱਲ ਇਹ ਆ ਵੀ ਹੁਣ ਆਪਾਂ ਜਿਹੜਾ ਆਹ ਵਾਹਣ ਦੀ ਜਿਹੜੀ ਦੁਰਦਸ਼ਾ ਵੀ ਲਖੀਰਾਂ ਜਿਹੀਆਂ ਮਾਰੀ ਜਾਂਦੇ ਆ, ਕੋਈ ਆਪਣਾ ਉਹਦੇ ਨਾਲ ਸੁਪਰ ਸੀਡਰ ਨਾਲ ਬੀਜੀ ਜਾਂਦਾ ਗਾ, ਤੇ ਸੁਪਰ ਸੀਡਰ ਨਾਲ ਬੀਜ ਕੇ, ਤੇ ਸੁਪਰ ਸੀਡਰ ਵਾਲੀ ਤੁਹਾਨੂੰ ਪਤਾ ਹੀ ਆ, ਕਿਤੇ ਉੱਗਰਦੀ ਆ, ਕਿਤੇ ਦੌਗੀਆਂ ਪਈ ਪਈ ਆ, ਕੋਈ ਕਿਵੇਂ। ਫੇਰ ਆ ਜਿਵੇਂ ਛੋਟੀ ਛੋਟੀ ਨੂੰ ਹੁਣ ਆਹ ਪਾਣੀ ਛੱਡਤਾ, ਆਵੇ ਆ ਨਿੱਕੀ ਨਿੱਕੀ ਕਣਕ ਆ ਜਿਹੜੀ ਨੂੰ ਪਾਣੀ ਛੱਡਿਆ ਗਾ, ਤੇ ਫੇਰ ਪਾਣੀ ਲਾਉਣ ਦੀ ਵੀ ਮਜਬੂਰੀ ਬਣ ਜਾਂਦੀ ਆ। ਕਿਉਂ ਐਂ ਗੱਲ ਆ ਵੀ ਪਾਣੀ ਫਿਰ ਲਾਉਣਾ ਹੀ ਪੈਂਦਾ ਜਦੋਂ ਮਾੜਾ ਮੋਟਾ ਕਿਤੇ ਕਣਕ ਭਾਅ ਰੱਖ ਜਾਂਦੀ ਆ। ਤੇ ਹੁਣ ਕਈ ਥਾਈਂ ਤਾਂ ਆਹ ਵੇਖੋ, ਤੁਹਾਨੂੰ ਦਿਖਾਉਣੇ ਆਗੇ, ਤੇ ਆਹ ਵੇ ਕਈ ਥਾਈਂ ਤਾਂ ਓਰੇ ਬੰਨ੍ਹੀ ਖੜੀ ਆ। ਆਹ ਵੇਖੋ, ਕਈ ਥਾਈਂ ਤਾਂ ਪੂਰੇ ਵਧੀਆ ਓਰੇ ਬੰਨ੍ਹੇ ਵੇ ਆ, ਤੇ ਕਈ ਥਾਈਂ ਜਾਣੀ ਕਿ ਜਿੱਥੇ ਮਾੜਾ ਮੋਟਾ ਖੁਸ਼ਕ ਆਗਾ, ਉੱਥੇ ਕਣਕ ਜਾਣੀ ਕਿ ਭਾਅ ਰੱਖ ਗਈ ਤੇ ਪਾਣੀ ਲਾਉਣਾ ਵੀ ਮਜਬੂਰੀ ਬਣ ਗਈ। ਤੇ ਅੱਗੇ ਜੇ ਛੋਟੀ ਕਣਕ ਨੂੰ, ਅੱਗੇ ਤਾਰਿਆ ਮੈਨੂੰ ਲੱਗਦੀ ਜੇ 20 ਦਿਨਾਂ ਦੀ ਕਣਕ ਨੂੰ ਪਾਣੀ ਕੌਣ ਲਾਉਂਦਾ ਹੁੰਦਾ ਸੀ?
35 ਦਿਨਾਂ ਦੀ ਨੂੰ ਪਾਣੀ ਲਾਉਂਦੇ ਰਹੇ, 35 ਦਿਨਾਂ ਦੀ।
35 ਦਿਨਾਂ ਦੀ ਨੂੰ।
ਹਾਂ।
ਅੱਗੇ ਤਾਂ ਜੇ ਕਿਤੇ ਪਾਣੀ ਪੈ ਵੀ ਜਾਣਾ ਕਿਤੇ ਪਾਸੇ ਆਸੇ ਤੋਂ ਅਗਲਾ ਲੜਦਾ ਸੀ, ਅਗਲਾ ਕਹਿੰਦਾ ਮੇਰਾ ਯਾਰ ਵਾਹਣ ਹੀ ਖਰਾਬ ਕਰਤਾ ਤੂੰ, ਹੈਂ। ਤੇ ਹੁਣ ਤੇਰੇ ਵਾਲੀ ਗੱਲ ਕੰਮ ਹੀ ਪਤਾ ਨਹੀਂ ਕਾਹਲ ਕਿਹੇ ਜਿਹੀ ਹੋ ਗਈ, ਕਿਹੇ ਜਿਹਾ ਸਮਾਂ ਆ ਗਿਆ, ਸਮਝੋਂ ਬਾਹਰ ਹੋ ਗਈਆਂ ਗੱਲਾਂ ਇਹ। ਤੇ ਆਹ ਵੇਖੋ, ਆਹ ਬੀਜੀ ਵੀ ਆ ਜਿਹੜੀ, ਆਹ ਸੁਪਰ ਸੀਡਰ ਨਾਲ ਬੀਜੀ ਵੀ ਆ, ਹਨਾ? ਜੋ ਜ਼ੀਰੋ ਡਰਿਲ। ਤੇ ਆਹ ਦੋਸਤੋ, ਆਹ ਵੀ ਜ਼ੀਰੋ ਡਰਿਲ ਨਾਲ ਬੀਜੀ ਵੀ ਆ। ਤੇ ਆਹ ਵੇਖੋ, ਆਹ ਕਣਕ ਆ ਜਿਹੜੀ ਹੈ ਤਾਂ ਜ਼ੀਰੋ ਡਰਿਲ ਵਾਲੀ, ਚਲੋ ਉੱਗਰ ਅੱਗਰ ਤਾਂ ਉਹੋ ਜਿਹੀ ਆਈ, ਇਹ ਥੋੜ੍ਹੀ ਜਿਹੀ ਵੱਡੀ ਆ, ਅਗੇਤੀ ਸੀਗੀ। ਤੇ ਆਹ ਵੇਖੋ, ਆਹ ਵੀ, ਇਹ ਵੀ ਦੌਗੀਆਂ 'ਚ ਹੀ ਇਹ ਆ। ਆਹ ਦੌਗੀ ਦਿਖਾ ਦਿੰਦੇ ਆ ਤੁਹਾਨੂੰ। ਤੇ ਅੱਗੇ ਐ ਕਿਸੇ ਦੇ ਵਾਹਣ ਦੇ ਵਿੱਚ ਐ ਦੌਗੀ ਨਹੀਂ ਸੀ ਹੁੰਦੀ। ਆਹ ਵੇਖੋ, ਆਹ ਪਈ ਆ ਦੌਗੀ, ਉਹ ਵੇਖੋ ਕਿੱਥੋਂ ਤੱਕ ਤੁਹਾਨੂੰ ਦਿਖ ਜਾਂਦੀ ਆ। ਤੇ ਆਹ ਵੇਖੋ, ਇੱਧਰ ਫੇਰ ਆਹ ਆ ਗਏ। ਆਹ ਵੇ ਵਾਹਣ ਨਾ ਅੱਡੋ ਅੱਡੀ ਦੌਗੀਆਂ 'ਚ ਹੀ ਪਿਆ ਗਾ ਸਾਰਾ। ਆਹ ਵੇਖੋ, ਇੱਥੇ ਫੇਰ ਦਾ ਵੇ ਦੌਗੀ ਕਿੱਡੀ ਆ ਗਈ। ਤੇ ਯਾਰ ਕੋਈ ਸਮਝੋਂ ਬਾਹਰ ਆ ਗੱਲਾਂ ਵੀ ਪਤਾ ਨਹੀਂ ਕਾਹਲ ਨੇ ਮਾਰਤੀ ਦੁਨੀਆ, ਕਾਹਲ, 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 ਕਾਹਲ। ਤੇ ਯਾਰ ਅਸਲ ਵਿੱਚ ਨਾ ਇਹ, ਚਲੋ ਕਈ ਬੰਦੇ ਇਹ ਗੱਲ ਕਹਿਣਗੇ ਵੀ, ਕਈ ਬੰਦੇ ਅਗਲਾ ਗਾਲਾਂ ਵੀ ਕੱਢਦਾ, ਅਗਲਾ ਕਹਿੰਦਾ ਯਾਰ ਇਹ ਮੱਤਾਂ ਦੇਣ ਤੇ ਹੋਇਆ ਵਾ। ਪਰ ਇਹ ਮੱਤਾਂ ਵਾਲੀ ਗੱਲ ਨਹੀਂ ਵੀ ਜਦੋਂ ਤਾਂ ਆਪਣੇ ਕੋਲੇ ਸੰਦ ਛੋਟੇ ਸੀ, ਟਰੈਕਟਰ ਟਰੂਟਰ, ਜਦੋਂ ਤਾਂ ਆਪਣੇ ਕੋਲੇ ਸੀਗੇ ਸੰਦ ਛੋਟੇ ਤੇ ਨੌ ਹਲ ਹੁੰਦੇ ਸੀਗੇ, ਤੇ ਫੇਰ ਮਾੜਾ ਜਿਹਾ 11 ਹਲਾਂ ਵਾਲਾ ਆ ਗਿਆ ਕੰਮ। ਤੇ ਉਦੋਂ ਤਾਂ 9-11 ਹਲਾਂ ਵੇਲੇ ਤਾਂ ਹਰੇਕ ਨੇ ਤੇ ਪੂਰਾ ਵਾਹ ਕੇ ਸੁਹਾਗੇ ਮਾਰ ਕੇ ਫੇਰ ਬੀਜਣੀ। ਤੇ ਹੁਣ ਜਿਵੇਂ ਜਿਵੇਂ ਟਰੈਕਟਰ 4x4 ਹੋ ਗਏ, ਵੱਡੇ ਟਰੈਕਟਰ ਹੋ ਗਏ, ਤੇ ਹੁਣ ਘਬਲ ਚੌਦੇ ਵਾਲਾ ਕੰਮ ਹੀ ਚੱਲ ਪਿਆ। ਕਿਉਂ? ਜਦੋਂ ਗਵਾਂਢੀ ਨੇ ਬੀਜਤੀ, ਚੱਕ ਲੋ ਚੱਕ ਲੋ ਹੋ ਜਾਂਦੀ ਆ, ਬੇਸ਼ੱਕ ਗਿੱਲਾ ਵਾਹਣ ਚਾਹੇ ਸੁੱਕਾ, ਕਿਸੇ ਨੇ ਵੇਖਣਾ ਹੀ ਨਹੀਂ, ਬਸ ਸਿੱਟ ਕੇ ਖੁਰਲੀ 'ਚ ਦਾਣੇ ਤੇ ਲੰਘਾਉਣ ਦੀ ਕਰਦਾ ਅਗਲਾ। ਤੇ ਆਹ ਵੇਖੋ, ਆਹ ਉਹੀ ਨਤੀਜਾ ਹੋਇਆ ਵਾ। ਤੇ ਆਹ ਹੁਣ ਕਣਕ ਕਿਤੇ ਤਾਂ ਉੱਗਰੀ ਵੀ ਆ, ਕਿਤੇ ਨਹੀਂ ਉੱਗਰੀ। ਤੇ ਇਹ ਹੁਣ ਸਮਾਂ ਦੀ ਦੋ ਚਿੱਤਾ ਹੋਇਆ ਪਿਆ ਕੰਮ। ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਮੇਰੇ ਹਿਸਾਬ ਨਾਲ ਪਹਿਲਾਂ ਯਾਰ ਜਿਹੜੇ ਬਜ਼ੁਰਗ ਸੀ, ਉਹ ਕੋਈ ਕਮਲੇ ਨਹੀਂ ਸੀ ਵੀ ਜਿਹੜੇ ਜਾਣੀ ਕਿ ਵਾਹ ਕੇ ਸੁਹਾ ਕੇ ਤੇ ਪੂਰੇ ਵਧੀਆ ਤਰੀਕੇ ਨਾਲ ਬੀਜਦੇ ਸੀ। ਤੇ ਆਹ ਹੁਣ ਪਾਣੀ ਛੱਡਿਆ ਵਾ, ਤੇ ਪਾਣੀ ਨਾਲ ਵੀ ਵੇਖੋ, ਜੇ ਤਾਂ ਚੰਗੀ ਉੱਗਰੀ ਤਾਂ ਠੀਕ ਹੈ। ਵੈਸੇ ਰਲ ਤਾਂ ਜਾਂਦੀ ਹੈ ਕਣਕ ਫੇਰ ਵੀ, ਜਦੋਂ ਮੰਨ ਲਓ ਗੱਲ ਵੀ ਇਹ ਚੀਜ਼ ਜ਼ੋਰ ਤਾਂ ਲੱਗਦਾ ਹੀ ਆ, ਹੈਂ। ਤੇ ਕਿੱਥੇ ਜਾਣੀ ਕਿ 35 ਦਿਨਾਂ ਦੀ ਕਣਕ ਨੂੰ ਪਾਣੀ ਲੱਗਣਾ ਤੇ ਕਣਕ ਪੂਰੀ ਫੋਟ ਲੈ ਜਾਂਦੀ ਸੀ ਜਦੋਂ ਪਹਿਲਾ ਪਾਣੀ ਲੱਗਦਾ ਸੀਗਾ। ਤੇ ਹੁਣ ਹਜੇ ਇਹ ਵਾਹਣ ਦੇ ਵਿੱਚੋਂ ਨਿਕਲੀ ਨਹੀਂ ਤੇ ਪਾਣੀ ਪਹਿਲਾਂ, ਕਿਉਂ ਪਾਣੀ ਨੇ ਤਾਂ ਅਕਸਰ ਨੂੰ ਵਾਹਣ ਨੇ ਕੇਰਾਂ ਘੁੱਟੇ ਹੀ ਜਾਣਾ। ਜਦੋਂ ਪਾਣੀ ਲੱਗ ਗਿਆ, ਕੇਰਾਂ ਵਾਹਣ ਨੇ ਘੁੱਟਿਆ ਜਾਣਾ, ਜ਼ੋਰ ਲੱਗ ਜਾਣਾ ਤੇ ਮੁੜ ਕੇ ਰੇਹ ਕੂੜਾ ਵੀ ਵੱਧ ਪਾਉਣਾ ਪੈਂਦਾ, ਸਾਰੀਆਂ ਗੱਲਾਂ ਦਾ ਯਾਰ ਫਰਕ ਪੈਂਦਾ ਗਾ। ਤੇ ਅਸਲ ਵਿੱਚ ਆਪਾਂ ਰੀਸੋ ਰੀਸ ਨਾ ਇਹ ਜਾਣੀ ਕਿ ਨੁਕਸਾਨ ਬਾਹਲਾ ਖਾ ਲੈਂਦੇ ਆ ਤੇ ਗੱਲ ਚੀਜ਼ ਫਰਕ ਕੁਛ ਨਹੀਂ ਪੈਂਦਾ ਇਹ ਗੱਲਾਂ ਦਾ।
ਤੇ ਯਾਰ ਵਾਹਣ ਨਾ ਸਵਾਰ ਕੇ ਵਾਹ ਕੇ ਤਕਰੀਬਨ ਫੇਰ ਹੀ ਬੀਜਣਾ ਚਾਹੀਦਾ। ਤੇ ਬਾਕੀ ਅੱਡੋ ਅੱਡੀ ਆਪਣੋ ਆਪਣੀ ਮਰਜ਼ੀ ਆ। ਤੇ ਮੈਂ ਤਾਂ ਇਹੀ ਕਹਿਣਾ ਗਾ ਯਾਰ, ਗੱਲ ਇਹ ਵੀ ਕਿਸੇ ਨੂੰ ਵੇਖ ਕੇ ਰੀਸ ਨਾ ਕਰੋ, ਨਾ ਕਾਹਲ ਕਰੋ ਯਾਰ। ਐਵੇਂ ਕਾਹਲ ਕਾਹਲ ਦੇ ਵਿੱਚ ਆਪਾਂ 6 ਮਹੀਨਿਆਂ ਦੀ ਖੇਤੀ ਹੁੰਦੀ ਆ। ਹੁਣ 6 ਮਹੀਨੇ ਵੇਖ ਲਓ, ਗੱਲ ਇਹ ਆ ਵੀ ਆਪਾਂ ਮੁੜ ਕੇ ਬਹਿਣਾ ਤਾਂ ਖੁੰਢਾਂ ਤੇ ਹੀ ਆ, ਆਪਾਂ ਕਣਕ ਬੀਜ ਕੇ ਵਿਹਲੇ ਆ। ਤੇ ਜਿਵੇਂ ਹੁਣ ਧੁੱਪਾਂ ਲੱਗਦੀਆਂ ਤੇ 10-12 ਦਿਨਾਂ 'ਚ ਵਾਹਣ ਵੱਤ ਆ ਜਾਂਦਾ। ਤੇ ਹੁਣ ਸਾਧਨ ਸੂਧਨ ਇੰਨੇ ਆ, ਪਾਣੀ ਪੂਣੀ ਦੇ ਮੋਟਰਾਂ ਮਾਟਰਾਂ, ਤੇ ਹੁਣ ਤਾਂ ਕੋਈ ਚੱਕਰ ਹੀ ਨਹੀਂ ਯਾਰ। ਤੇ ਇਹ ਗਲਤੀ ਮੇਰੇ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ। ਤੇ ਗਾਂਹ ਅੱਗੇ ਤੁਸੀਂ ਦੱਸਿਓ ਵੀ ਗੱਲ ਇਹ ਆ ਵੀ ਇਹ ਗੱਲ ਚੰਗੀ ਲੱਗੀ ਕਿ ਮਾੜੀ ਆ। ਤੇ ਸੁਪਰ ਸੀਡਰਾਂ ਵਾਲੀਆਂ ਗੱਲਾਂ ਜਿਹੜੀਆਂ ਹੋਰ ਆ, ਇਹ ਤਾਂ ਇਹ ਗੌਰਮੈਂਟ ਦੇ ਇੱਕ ਸਿਰਫ ਆਪਾਂ ਨੂੰ ਬੁੱਧੂ ਬਣਾਉਣ ਵਾਲੀ ਗੱਲ ਹੀ ਆ। ਤੇ ਜਿਹੜਾ ਸੁਪਰ ਸੀਡਰ ਨਾਲ ਬੀਜ ਦਿਓ ਜੀ, ਜ਼ੀਰੋ ਡਰਿਲ ਨਾਲ ਬੀਜ ਦਿਓ ਜੀ, ਤੇ ਤੇਲ ਓਨਾ ਹੀ ਮੱਚ ਜਾਂਦਾ, ਕੋਈ ਵਹਿਮ ਹੀ ਆ ਇਹ, ਕੋਈ ਸਸਤਾ ਸੁਸਤਾ ਨਹੀਂ ਪੈਂਦਾ ਕੰਮ, ਤੇ ਓਨਾ ਖਰਚਾ ਹੀ ਆ ਜਾਂਦਾ ਜੇ ਵੇਖਿਆ ਜਾਵੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਜੇ ਗੱਲ ਚੰਗੀ ਲੱਗੀ ਤੇ ਗਾਂਹ ਤੁਹਾਡੀ ਮਰਜ਼ੀ ਆ। ਤੇ ਮੇਰੇ ਹਿਸਾਬ ਨਾਲ ਤਾਂ ਯਾਨੀ ਕਿ ਇਹ ਰੌਣੀ ਤੋਂ ਬਿਨਾਂ ਨਹੀਂ ਬੀਜਣੀ ਚਾਹੀਦੀ, ਜਿਹੜੇ ਹਿਸਾਬ ਨਾਲ ਹੁਣ ਠੰਡ ਲੇਟ ਪੈਣ ਲੱਗ ਜਾਂਦੀ ਆ, ਠੰਡ ਲੇਟ ਹੀ ਹੁੰਦੀ ਆ ਇਸ ਸਾਲ। ਤੇ ਆਹ ਹੁਣ ਕੌਣ ਕਹਿ ਦੂਗਾ, ਯਾਨੀ ਕਿ ਮੱਘਰ ਦੇ ਦਿਨ ਚੱਲਦੀ ਆ, ਤੇ ਮੱਘਰ ਦੇ ਦਿਨਾਂ ਦੇ ਵਿੱਚ ਵੀ ਹਾੜ੍ਹ ਜੇਠ ਵਰਗੀ ਧੁੱਪ ਲੱਗਦੀ ਆ। ਤੇ ਬਾਕੀ ਤੁਸੀਂ ਆਪ ਹੀ ਸਿਆਣੇ ਆ, ਤੇ ਮੇਰੇ ਹਿਸਾਬ ਨਾਲ ਤਾਂ ਰੌਣੀ ਕਰਕੇ ਬੀਜਣੀ ਚਾਹੀਦੀ ਆ, ਵਾਹ ਕੇ ਸੁਹਾਗਾ ਮਾਰ ਕੇ। ਤੇ ਡੀਜ਼ਲ ਓਨਾ ਹੀ ਮੱਚਦਾ, ਐਵੇਂ ਵਹਿਮ ਹੀ ਆ ਗੱਲ। ਤੇ ਸੁਪਰ ਸਾਪਰ ਸੀਡਰ ਵਾਲੀਆਂ ਗੱਲਾਂ, ਇਹ ਤਾਂ ਰੀਸ ਨੂੰ ਘੜੀਸ ਆ, ਕਿਉਂ ਥੱਲੇ ਵਾਹਣ ਹੀ ਡੱਟ ਬਣੀ ਜਾਂਦਾ ਗਾ ਤੇ ਪਲਾਸਟਰ ਹੀ ਹੋਈ ਜਾਂਦਾ ਵਾਹਣ। ਤੇ ਮੁੜ ਕੇ ਜਦੋਂ ਵਾਹੁਣੇ ਆ ਉਦੋਂ ਪਤਾ ਲੱਗਦਾ ਵੀ ਜਦੋਂ ਥੱਲੇ ਜਿਹੜਾ ਤਲਾ ਪੱਕਿਆ ਹੋਇਆ ਹੁੰਦਾ ਗਾ। ਤੇ ਸਾਰਿਆਂ ਨੂੰ ਪਤਾ ਹੀ ਆ, ਸਾਰੇ ਜ਼ਿਮੀਂਦਾਰ ਹੀ ਆਪਾਂ। ਤੇ ਇਸ ਗੱਲ ਦਾ ਤੁਹਾਨੂੰ ਦੱਸਦੇ ਆ ਵੀ ਆਪਦਾ ਪੂਰਾ ਵਧੀਆ ਟਿਕਾ ਕੇ ਬੀਜੋ ਵਾਹਣ ਨੂੰ, ਤੇ ਕੋਈ ਕਾਹਲ ਕਰਨ ਦੀ ਲੋੜ ਨਹੀਂ ਹੁੰਦੀ। ਤੇ ਧੰਨਵਾਦ।